ਤਸਵੀਰਾਂ ਜੋ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਇੱਕ ਲਾਲ ਰੰਗ ਦੀ ਗੱਡੀ ਹੈ ਜਿਹੜੀ ਕਿ ਅਚਾਨਕ ਪਾਣੀ ਦੇ ਵਿੱਚ ਡਿੱਗ ਜਾਂਦੀ ਹੈ। ਅਸਲ ਦੇ ਵਿੱਚ ਇਸ ਗੱਡੀ ਦੇ ਵਿੱਚ ਪਰਿਵਾਰ ਵੀ ਬੈਠਿਆ ਹੋਇਆ ਹੈ, ਜੋ ਕਿ ਗੱਡੀ ਸਮੇਤ ਪਾਣੀ ਦੇ ਵਿੱਚ ਆ ਕੇ ਗਿਰ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਗੱਡੀ ਪਾਣੀ ਦੇ ਵਿੱਚ ਗਿਰਦੀ ਹੈ, ਅਚਾਨਕ ਉੱਥੇ ਚੀਕ ਚਿਹਾੜਾ ਪੈ ਜਾਂਦਾ ਹੈ। ਤੇ ਵੀਡੀਓ Indore ਤੋਂ ਸਾਹਮਣੇ ਆਈ ਹੈ, MadhyaPardesh ਦਾ Indore, ਜਿੱਥੇ ਪਤਨੀ ਤੇ ਉਹਨਾਂ ਦੀ ਇੱਕ ਲੜਕੀ। ਜਿਵੇਂ ਹੀ ਪਰਿਵਾਰ ਦੀ ਗੱਡੀ ਪਾਣੀ ਦੇ ਵਿੱਚ ਆ ਕੇ ਡਿੱਗੀ ਹੈ, ਆਸ-ਪਾਸ ਚੀਕ ਚਿਹਾੜਾ ਮਚ ਗਿਆ। ਜੋ ਲੋਕ ਉਸ ਵੇਲੇ ਖੜੇ ਸੀ ਉਹਨਾਂ ਦੇ ਆਲੇ ਦੁਆਲੇ, ਉਹਨਾਂ ਦੇ ਵੱਲੋਂ ਪਾਣੀ ਦੇ ਵਿੱਚ ਜਾ ਕੇ ਪਰਿਵਾਰ ਨੂੰ ਮੁਸ਼ਕਲਾਂ ਦੇ ਨਾਲ ਬਾਹਰ ਕੱਢਿਆ ਗਿਆ। ਪਰ ਇੱਥੇ ਗੱਲ ਇਹੀ ਆਉਂਦੀ ਹੈ ਕਿ ਲਾਪਰਵਾਹੀ ਵਰਤੀ ਗਈ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੱਡੀ ਝਰਨੇ ਤੋਂ ਦੂਰ ਵੀ ਕਿਤੇ ਲਗਾਈ ਜਾ ਸਕਦੀ ਸੀ, ਪਰ ਝਰਨੇ ਦੇ ਬੇਹੱਦ ਨਜ਼ਦੀਕ ਉਹਨਾਂ ਨੇ ਗੱਡੀ ਲਗਾਈ। ਜਦ ਰਿਵਰਸ ਕਰਨ ਦੀ ਵਾਰੀ ਆਈ ਹੈ, ਗੱਡੀ ਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਅਚਾਨਕ ਜੋ ਗੱਡੀ ਸੀ ਉਹ ਉੱਤੋਂ ਦੀ ਨੀਚੇ ਪਾਣੀ ਦੇ ਵਿੱਚ ਆ ਕੇ ਡਿੱਗ ਗਈ। ਪਰਿਵਾਰਕ ਮੈਂਬਰਾਂ ਨੂੰ ਬਚਾ ਜ਼ਰੂਰ ਲਿਆ ਹੈ, ਪਰ ਕਿਸੇ ਵੀ ਤਰ੍ਹਾਂ ਦਾ ਵੱਡਾ ਹਾਦਸਾ ਵਾਪਰ ਸਕਦਾ ਸੀ। ਤੇ ਜਦ ਵੀ ਤੁਸੀਂ ਕਿਤੇ ਇਸ ਤਰੀਕੇ ਦੀ ਜਗ੍ਹਾ ਤੇ ਘੁੰਮਣ ਫਿਰਨ ਜਾਂਦੇ ਹੋ ਤੇ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੁੰਦੀ ਹੈ। ਲਾਪਰਵਾਹੀ ਬਿਲਕੁਲ ਵੀ ਨਹੀਂ ਦਿਖਾਣੀ ਚਾਹੀਦੀ। ਜਿਸ ਤਰੀਕੇ ਇਸ ਪਰਿਵਾਰ ਨੇ ਲਾਪਰਵਾਹੀ ਦਿਖਾਈ ਹੈ, ਇਹ ਲਾਪਰਵਾਹੀ ਉਹਨਾਂ ਦੀ ਜਾਨ ਵੀ ਲੈ ਸਕਦੀ ਸੀ। ਤੇ ਇਸ ਵੇਲੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪਰਿਵਾਰ ਨੂੰ ਬਚਾ ਲਿਆ ਗਿਆ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਆਸ-ਪਾਸ ਜੋ ਲੋਕ ਖੜੇ ਸੀ ਉਹਨਾਂ ਦੇ ਵੱਲੋਂ ਬਚਾ ਲਿਆ ਗਿਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.